ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਸ਼ਹਿਰ ਸਮਾਣੇ, ਤੇ ਇਹ ਆਪਣੇ ਨਾਲ ਖੜੇ ਹੋਏ ਨੇ ਰਾਹੁਲ ਜੀ। ਤੇ ਇਹ ਬਾਈ ਜੀ ਹੁਰਾਂ ਨੇ ਜਿਵੇਂ ਇੱਥੇ ਪੌਦ ਦਾ ਕੰਮ ਕਰਦੇ ਨੇ, ਤੇ ਹਰ ਇੱਕ ਤਰ੍ਹਾਂ ਦੀ ਬਾਈ ਜੀ ਹੁਰਾਂ ਕੋਲ ਪੌਦ ਮਿਲਦੀ ਹੈ, ਜਿਵੇਂ ਸਬਜ਼ੀਆਂ ਲੋਕ ਬੀਜਦੇ ਨੇ ਤੇ ਮਤਲਬ ਬੈਂਗਣ, ਕੱਦੂ, ਹਰੀ ਮਿਰਚ ਤੇ ਕਈ ਤਰ੍ਹਾਂ ਦੇ ਮਤਲਬ ਅਲੱਗ-ਅਲੱਗ ਵੈਰਾਈਟੀਆਂ ਦੀ ਇਹ ਪੌਦ ਤਿਆਰ ਕਰਦੇ ਨੇ ਤੇ ਬਹੁਤ ਹੀ ਵਧੀਆ ਸ਼ੋਧ ਕੇ ਪੂਰੀ ਐਨ ਵਧੀਆ ਪੌਦ ਤਿਆਰ ਕਰਦੇ ਨੇ। ਤੇ ਬਾਈ ਜੀ ਹੁਰਾਂ ਨਾਲ ਕਰਦੇ ਆ ਗੱਲਬਾਤ ਵੀ ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦਿਆਂ ਤੇ ਇਹਦੇ ਵਿੱਚ ਕੀ ਪ੍ਰੋਫਿਟ ਹੈ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਹਾਂਜੀ ਵਧੀਆ ਜੀ, ਤੁਸੀਂ ਦੱਸੋ ਜੀ।
ਤੇ ਬਾਈ ਜੀ ਜਿਹੜਾ ਆਪਣਾ ਮਤਲਬ ਤੁਸੀਂ ਇਹ ਪੌਦ ਦਾ ਕੰਮ ਕੀਤਾ ਹੈ, ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਕਰਦਿਆਂ ਨੂੰ?
ਹਾਂਜੀ, ਇਹ ਤਾਂ ਜੀ ਸਾਡੇ ਸ਼ੁਰੂ ਤੋਂ ਦਾਦੇ ਹਰੀ ਕਰਦੇ ਸੀ ਜੀ।
ਅੱਛਾ,
ਫਿਰ ਡੈਡੀ ਹਰੀ ਕਰਨ ਲੱਗ ਗਏ, ਫਿਰ ਹੁਣ ਪੜਦੇ ਪੜਦੇ ਨਾਲ ਆਪਾਂ ਵੀ ਥੋੜਾ ਬਹੁਤਾ ਹੱਥ ਪੱਲਾ ਮਰਾਨ ਲੱਗ ਗਏ ਜੀ।
ਠੀਕ ਹੈ, ਵੀ ਨਾਲ ਵੀ ਮਤਲਬ ਸੋਚਿਆ ਵੀ ਆਪਾਂ ਵੀ ਅੱਗੇ ਇਹੀ ਕੰਮ ਵੀ ਜਾਰੀ ਰੱਖਦੇ ਹਾਂ।
ਹਾਂਜੀ ਹਾਂਜੀ ਹਾਂ। ਹਾਂਜੀ।
ਤੇ ਰਾਹੁਲ ਜੀ, ਜਿਵੇਂ ਹੁਣ ਆਪਾਂ ਦੇਖ ਰਹੇ ਸਾਂ ਅਸੀਂ ਮਤਲਬ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਵੇਂ ਵੈਰਾਈਟੀਆਂ ਲਾਈਆਂ ਹੋਈਆਂ ਨੇ ਪੌਦ ਦੀਆਂ, ਤੇ ਫਿਰ ਇਹ ਮਤਲਬ ਜਿਹੜੀ ਪੌਦ ਹੈ ਤੁਸੀਂ ਤਿਆਰ ਕਰਕੇ ਇਹ ਵੀ ਦੁਕਾਨਾਂ ਤੇ ਵੇਚ ਕੇ ਆਉਂਦੇ ਜਾਂ ਜ਼ਿਮੀਂਦਾਰ ਆ ਕੇ ਲੈ ਜਾਂਦੇ ਨੇ ਜੀ?
ਹਾਂਜੀ। ਨਾ ਜੀ, ਆਪਣੇ ਨਾਲ ਜਿੰਨੇ ਸਮਾਣੇ ਦੇ ਪਿੰਡ ਜੁੜੇ ਹੋਏ ਨੇ ਉਹ ਸਾਰੇ ਜੁੜੇ ਹੋਏ ਨੇ ਜ਼ਿਮੀਂਦਾਰ, ਤੇ ਜਿੰਨੇ ਦੁਕਾਨਦਾਰ ਸਮਾਣੇ ਦੇ ਨੇ ਜੀ, ਆਰਡਰ 'ਤੇ ਪਟਾ ਲੈਂਦੇ ਨੇ ਤੇ ਆਪਣੀ ਦੁਕਾਨ 'ਤੇ ਲਿਜਾ ਕੇ ਵੇਚਦੇ ਨੇ।
ਠੀਕ ਹੈ, ਯਾਨੀ ਕਿ ਇੱਥੋਂ ਪੌਦ ਮਤਲਬ ਆਰਡਰ ਤੇ ਲੈ ਜਾਂਦੇ ਨੇ ਤੇ ਉੱਥੇ ਦੁਕਾਨ ਤੇ ਲਿਜਾ ਕੇ ਤੇ ਫਿਰ ਮਤਲਬ ਅੱਗੋਂ ਵਿਕਦੀ ਹੈ ਜੀ।
ਹਾਂਜੀ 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 ਹਾਂਜੀ, ਇਹ ਤਾਂ ਬਾਹਰ ਵੀ ਭੇਜਦੇ ਆ ਜੀ, ਰਾਜਪੁਰੇ ਭੇਜਦੇ ਆ, ਪਾਤੜਾਂ ਭੇਜਦੇ ਆ, ਕਈ ਏਰੀਏ 'ਚ ਭੇਜਦੇ ਆ ਜੀ। ਉਹ ਅਖਬਾਰਾਂ ਦੀ ਗੱਡੀ ਰਾਹੀਂ ਭੇਜ ਦਿੰਦੇ ਆ ਜੀ।
ਠੀਕ ਹੈ, ਠੀਕ ਹੈ। ਅੱਛਾ ਅੱਛਾ।
ਹਾਂਜੀ।
ਤੇ ਫਿਰ ਆਪਾਂ ਜਿਹੜੀ ਰਾਹੁਲ ਜਿਹੜੀ ਇੱਥੇ ਮਤਲਬ ਪੌਦ ਤਿਆਰ ਕੀਤੀ ਜਾਂਦੀ ਹੈ, ਇਹ ਕੀ ਕੀ ਵੈਰਾਈਟੀਆਂ ਆਪਾਂ ਤਿਆਰ ਕਰਦੇ ਹਾਂ?
ਇਹ ਆਪਣੇ ਲਈ ਵੀ ਜਿੰਨੀ ਸਾਰੀ ਵੈਰਾਈਟੀ ਨੇ ਹਾਈਬ੍ਰਿਡ ਨੇ ਜੀ। CH1 ਮਿਰਚ ਹੈ, 27 ਨੰਬਰ ਮਿਰਚ ਹੈ, ਸਹਿਬਾ ਮਿਰਚ ਹੈ, ਹਾਈਬ੍ਰਿਡ ਬੈਂਗਣ ਨੇ, ਬੈਂਗਣੀ ਹੈ, ਟਮਾਟਰ ਨੇ, ਸਾਰੀਆਂ ਆਪਣੇ ਲਈ ਪਨੀਰੀਆਂ ਅਵੇਲੇਬਲ ਨੇ ਜੀ।
ਠੀਕ ਹੈ,
ਸ਼ਿਮਲਾ ਮਿਰਚ ਹਾਈਬ੍ਰਿਡ।
ਠੀਕ ਹੈ,
ਹਾਂਜੀ, ਹੁਣ ਅੱਗੇ ਬੱਲਾਂ ਤਿਆਰ ਕਰ ਰਹੇ ਆ ਜੀ, ਜਿਹੜੀਆਂ ਸਾਰੀ ਹਾਈਬ੍ਰਿਡ ਬੀਜ ਦੀਆਂ, ਕੱਦੂ, ਕਰੇਲੇ, ਤੋਰੀ, ਸਾਰੀਆਂ ਵੈਰਾਈਟੀਆਂ ਨੇ ਜੀ ਅੱਗੇ।
ਠੀਕ ਹੈ।
ਤੇ ਬਾਈ ਜੀ, ਜਿਵੇਂ ਆਪਾਂ ਮੈਂ ਇੱਧਰ ਦੇਖ ਰਿਹਾ ਅੱਗੇ ਪੋਲੀਥੀਨ ਲੱਗੀ ਹੋਈ ਹੈ, ਯਾਨੀ ਕਿ ਲਿਫਾਫਾ ਲਾਇਆ ਹੋਇਆ, ਇਹਦੇ ਥੱਲੇ ਮਤਲਬ ਕੀ ਤਿਆਰ ਹੋ ਰਿਹਾ?
ਇਹ ਜੀ ਆਹ ਦੇਖੋ, ਜਿਵੇਂ ਤੁਸੀਂ ਦਿਖਾ ਸਕਦੇ ਹੋ ਜੀ। ਸਿਆਲ 'ਚ ਤਾਂ ਆਪਾਂ ਪਨੀਰੀ ਢੱਕ ਕੇ ਰੱਖਣੀ ਪੈਂਦੀ ਹੈ ਜੀ ਮਿਰਚ ਦੀ। ਇਹ ਸਾਰਾ ਹੁਣ ਹੋ ਗਿਆ ਜੀ, ਹੁਣ ਇਹ ਤਰਪਾਲਾਂ ਥੱਲੇ ਆਪਾਂ ਕੱਦੂ, ਕਰੇਲੇ, ਤੋਰੀਆਂ, ਇਹ ਸਾਰਿਆਂ ਦੀ ਵੱਲਾ ਭਰ ਰਹੇ ਹਾਂ ਜੀ। ਹੁਣ ਜਿਹੜੀ ਅੱਗੇ ਖੇਤਾਂ 'ਚ ਲੱਗਣਗੀਆਂ ਤੀਜੇ ਮਹੀਨੇ ਜਾ ਕੇ ਜੀ।
ਵੀ ਜਾਣੀ ਕਿ ਇਹ ਜਿਹੜਾ ਪੋਲੀਥੀਨ ਦੇ ਥੱਲੇ ਤਿਆਰ ਪਹਿਲਾਂ ਕੀਤੀ ਜਾਂਦੀ ਹੈ ਵੀ ਜਿਵੇਂ ਹੁਣ ਠੰਡ ਦਾ ਮੌਸਮ ਹੈ ਤੇ ਇਹ ਅੱਗੇ ਗਰਮੀ ਵਾਲੀ ਸਬਜ਼ੀ ਹੈ ਤੇ ਇਹਨੂੰ ਮਤਲਬ ਉੱਪਰੋਂ ਜਾਂ ਮਤਲਬ ਕੋਰਾ ਠੰਡ ਵਗੈਰਾ ਨਾ ਪਏ ਵੀ ਇੱਥੇ ਤਿਆਰ ਕੀਤੀ ਜਾਂਦੀ ਹੈ।
ਹਾਂਜੀ, ਇਹਨੂੰ ਢੱਕ ਕੇ ਰੱਖਣਾ ਪੈਂਦਾ ਨਾ ਜੀ, ਫਿਰ ਇਸ ਦਾ ਪੱਤਾ ਖਰਾਬ ਹੋ ਜਾਂਦਾ ਨਹੀਂ ਤਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਮੈਂ ਵੇਖ ਰਿਹਾ ਜਿਵੇਂ ਹੁਣ ਲਾ ਲਾ ਵੀ ਇਹ ਕੰਮ ਹੈ ਜਿਹੜਾ ਬੜਾ ਮਿਹਨਤ ਦਾ ਕੰਮ ਹੈ। ਤੇ ਜਿਵੇਂ ਇਹ ਛੋਟੇ ਛੋਟੇ ਜਿਵੇਂ ਤੁਸੀਂ ਮਤਲਬ ਬੀਜ ਬੀਜ ਕੇ ਜਾਂ ਇਹਨੂੰ ਤਿਆਰ ਕਰਦੇ ਹੋ, ਤਾਂ ਇਹਦੇ ਵਿੱਚ ਮਿਹਨਤ ਤਾਂ ਬਹੁਤ ਲੱਗਦੀ ਹੋਣੀ ਆ ਜੀ।
ਹਾਂਜੀ, ਹੁਣ ਦੇਖ ਲਓ ਜੀ, 20 ਬੰਦੇ ਲੱਗੇ ਹੋਏ ਨੇ ਲੇਬਰ ਵਾਲੇ, ਅਸੀਂ ਆਪ ਘਰ ਦੇ ਲੱਗੇ ਹੋਏ ਆ ਜੀ।
ਠੀਕ ਹੈ।
ਤਾਂ ਇੰਨਾ ਸਿਸਟਮ ਕਵਰ ਕਰ ਰਹੇ ਹਾਂ ਜੀ।
ਤੇ ਬਾਈ ਜੀ, ਜਿਵੇਂ ਤੁਸੀਂ ਇਹ ਮਤਲਬ ਇੰਨੀ ਪੌਦ ਤਿਆਰ ਕੀਤੀ ਆ, ਆਪਾਂ ਦੇਖ ਰਹੇ ਹਾਂ ਕਾਫੀ, ਇਹ ਕਿੰਨੀ ਜਗ੍ਹਾ ਦੇ ਵਿੱਚ ਹੈ ਜੀ?
ਇਹ ਹੋਏਗਾ ਜੀ ਕੋਈ 2.5-3 ਕਿੱਲੇ ਹੈਗੇ ਨੇ ਜੀ।
2.5-3 ਕਿੱਲੇ।
ਹਾਂਜੀ।
ਤੇ ਜਿਵੇਂ ਤੁਸੀਂ ਇਹ 2.5-3 ਕਿੱਲਿਆਂ ਦੇ ਵਿੱਚ ਪੌਦ ਤਿਆਰ ਕੀਤੀ ਹੈ, ਤਾਂ ਪੌਦ ਵੀ ਮੈਂ ਦੇਖ ਰਿਹਾ ਬਹੁਤ ਵਧੀਆ, ਮਤਲਬ ਵੈਰਾਈਟੀ ਦੀ ਐਨ ਵਧੀਆ ਪੌਦ ਤਿਆਰ ਕਰਦੇ ਹੋ।
ਹਾਂਜੀ।
ਤੇ ਫਿਰ ਇਹ ਪੌਦ ਹੈ ਜਿਹੜੀ, ਇਹ ਦੁਕਾਨਦਾਰ ਲੈ ਕੇ ਜਾਂਦੇ ਨੇ ਜਾਂ ਮਤਲਬ ਕਿਸਾਨ ਸਿੱਧਾ ਇੱਥੋਂ ਆ ਕੇ ਲੈ ਕੇ ਜਾਂਦੇ ਨੇ ਜੀ?
ਇਹ ਜੀ ਆਪਣੇ ਲਵੇ ਜਿਹੜੇ ਤਾਂ ਉਰੇ ਖੇਤ 'ਚ ਪੱਕੇ ਗਾਹਕ ਲੱਗੇ ਹੋਏ ਨੇ, ਉਹ ਤਾਂ ਆਉਂਦੇ ਜਾਂਦੇ ਨੇ ਜੀ, ਨਾਲ ਪਿੰਡ ਜੁੜੇ ਹੋਏ ਨੇ, ਨਾਲ ਦੁਕਾਨਦਾਰ ਜੁੜੇ ਹੋਏ ਨੇ। ਜਿਵੇਂ ਬਾਹਰ ਆਪਣੀ ਰਾਜਪੁਰੇ ਜਾਂਦੀ ਹੈ, ਪਾਤੜਾਂ ਜਾਂਦੀ ਹੈ, ਉਹ ਅਖਬਾਰ ਵਾਲੀ ਗੱਡੀ ਦੇ ਰਾਹੀਂ ਚਲੀ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਯਾਨੀ ਕਿ ਦੁਕਾਨਾਂ ਵਾਲੇ ਤੇ ਕਿਸਾਨ ਕਈ ਸਿੱਧੇ ਵੀ ਆ ਕੇ ਮਤਲਬ ਇੱਥੋਂ ਪੌਦ ਲੈ ਜਾਂਦੇ ਨੇ।
ਹਾਂਜੀ।
ਤੇ ਬਾਈ ਜੀ, ਮੈਂ ਦੇਖ ਰਿਹਾ ਸੀ ਜਿਵੇਂ ਹੁਣ ਮਤਲਬ ਬਹੁਤ ਜ਼ਿਆਦੀ ਲੇਬਰ ਲੱਗੀ ਹੋਈ ਸੀ ਤੇ ਆਪਣਾ ਮਤਲਬ ਲੇਡੀਜ਼ ਵੀ ਕੰਮ ਕਰ ਰਹੀਆਂ ਨੇ, ਤੇ ਜਿਵੇਂ ਤੁਹਾਡੇ ਇਸ ਕੰਮ ਦੇ ਨਾਲ ਨਾਲ ਲਾ ਲਓ ਵੀ ਕਿਸੇ ਨੂੰ ਰੁਜ਼ਗਾਰ ਵੀ ਮਿਲਦਾ ਹੈ, ਤੇ ਤੁਹਾਨੂੰ ਆਪ ਨੂੰ ਵੀ ਚਲੋ ਇਹਦੇ ਵਿੱਚ ਮੁਨਾਫਾ ਹੁੰਦਾ ਹੈ, ਤਾਂ ਉਹਦੇ ਵਿੱਚ ਜਿਵੇਂ ਵੇਖਿਆ ਜਾਏ ਹੁਣ ਇੰਨੀ ਲੇਬਰ ਤੁਸੀਂ ਲਾਈ ਹੋਈ ਹੈ ਤੇ ਉਹਦੇ ਵਿੱਚੋਂ ਇੰਨੀ ਲੇਬਰ ਦੇ ਕੇ ਜਾਂ ਇੰਨਾ ਖਰਚਾ ਕਰਕੇ ਮਤਲਬ ਪ੍ਰੋਫਿਟ ਹੋ ਜਾਂਦਾ ਜੀ?
ਹਾਂਜੀ। ਹਾਂਜੀ, ਆਹ ਆਪਣਾ ਵਧੀਆ ਸਰਕਲ ਚੱਲਦਾ ਜੀ, ਕਿ ਉਹ ਜ਼ਮੀਨ ਆਪਣੀ ਪੈਲੀ ਤੇ ਠੇਕੇ ਤੇ ਹੈ ਜੀ ਆਪਣੇ ਕੋਲ।
ਠੀਕ ਹੈ।
ਸਾਰਾ ਠੇਕਾ ਵਗੈਰਾ ਕੱਢ ਕੇ ਵੀ ਆਪਣਾ ਵਧੀਆ ਸਿਸਟਮ ਚੱਲੀ ਜਾਂਦਾ ਜੀ। ਬਾਕੀ ਜੀ ਸਭ ਤੋਂ ਵੱਡੀ ਗੱਲ ਹੈ ਜੀ, ਮਿਹਨਤ ਬਹੁਤ ਹੈ ਜੀ।
ਅੱਛਾ।
ਹੁਣ ਤੁਸੀਂ ਦੇਖਦੇ ਹੋ ਜੀ, ਇੰਨੀ ਲੇਬਰ ਲੱਗੀ ਹੋਈ ਹੈ, ਅਸੀਂ ਖੁਦ ਘਰ ਦੇ ਲੱਗੇ ਹੋਏ ਆ ਜੀ।
ਹਾਂ, ਆ ਵੀ ਜਿਵੇਂ ਮੈਂ ਦੇਖ ਰਿਹਾ ਸੀ ਮੇਨ ਮਤਲਬ ਲੇਬਰ ਕਾਫੀ ਲੱਗੀ ਹੈ ਤੇ ਮਤਲਬ ਇੰਨੀ ਲੇਬਰ ਦੇ ਨਾਲ ਇਹ ਕੰਮ ਕੀਤਾ ਜਾਂਦਾ ਹੈ। ਤੇ ਬਾਈ ਜੀ, ਜਿਵੇਂ ਹੁਣ ਲਾ ਲਓ ਵੀ ਅੱਜ ਕੱਲ੍ਹ ਜਿਵੇਂ ਹੁਣ ਸਰਦੀ ਹੈ ਤੇ ਅੱਗੇ ਹੁਣ ਗਰਮੀ ਆਏਗੀ, ਤੇ ਹੁਣ ਉਸ ਹਿਸਾਬ ਨਾਲ ਮਤਲਬ ਜਿਹੜੀਆਂ ਅੱਗੇ ਗਰਮੀ ਵਾਲੀਆਂ ਉਹ ਕਿਹੜੀਆਂ ਕਿਹੜੀਆਂ ਮਤਲਬ ਵੈਰਾਈਟੀਆਂ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਨੇ?
ਹੁਣ ਆਪਾਂ ਹਾਈਬ੍ਰਿਡ ਮਿਰਚ ਤਿਆਰ ਕਰੀ ਹੈ ਜੀ, ਸੈਬਾ ਮਿਰਚ 27 ਨੰਬਰ ਜੀ। ਇਹ ਹੁਣ ਜਿਹੜੀ ਅੱਗੇ ਮਟਰਾਂ ਵਾਲੀ ਜ਼ਮੀਨਾਂ ਖਾਲੀ ਹੋਣਗੀਆਂ ਜੀ, ਸਾਰੀ ਉਹਨਾਂ 'ਚ ਜਾ ਕੇ ਲੱਗੂਗੀ ਜੀ।
ਅੱਛਾ, ਅੱਛਾ।
ਫਿਰ ਜਿਹੜੀ ਸਬਜ਼ੀਆਂ ਲੱਗਣੀਆਂ ਨੇ ਹੁਣ ਤੀਜੇ ਮਹੀਨੇ ਤੋਂ, ਉਹ ਸਾਰੀ ਹਾਈਬ੍ਰਿਡ ਵੇਲਾਂ ਲੱਗਣਗੀਆਂ।
ਠੀਕ ਹੈ।
ਉਹ ਆਪਾਂ ਤਿਆਰ ਕਰ ਰਹੇ ਹਾਂ, ਅੱਜ ਤੋਂ 10 ਦਿਨ ਨੂੰ ਤੁਹਾਨੂੰ ਮਿਲ ਜਾਣਗੇ ਜੀ।
ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਤੁਹਾਨੂੰ ਤਾਂ ਇੰਨੇ ਸਾਲ ਹੋ ਗਏ ਕੰਮ ਕਰਦਿਆਂ, ਤੁਹਾਡਾ ਤਾਂ ਤਜਰਬਾ ਵੀ ਹੋਣਾ ਹੈ।
ਹਾਂਜੀ।
ਵੀ ਜਿਵੇਂ ਲਾ ਲਓ ਵੀ ਕਿਸਾਨ ਮਤਲਬ ਪਹਿਲਾਂ ਨਾਲੋਂ ਜੀਰੀ ਕਣਕ ਦਾ ਚੱਕਰ ਛੱਡ ਕੇ ਵੀ ਸਬਜ਼ੀਆਂ ਵੱਲ ਕਾਫੀ ਹੋ ਰਹੇ ਨੇ। ਤੇ ਜਿਵੇਂ ਹੁਣ ਵੇਖਿਆ ਜਾਏ ਤਾਂ ਜਿਵੇਂ ਮਿਰਚ ਦੀ ਵੀ ਤੁਸੀਂ ਕਾਫੀ ਪਨੀਰੀ ਬੀਜੀ ਹੋਈ ਹੈ ਤੇ ਬੈਂਗਣ ਵੀ ਨੇ ਜੇ ਹੋਰ ਨੇ। ਜਿਵੇਂ ਹੁਣ ਕਿਸਾਨ ਨੇ ਉਹ ਜ਼ਿਆਦੀ ਕਿਹੜੀ ਪਨੀਰੀ ਦੀ ਮੰਗ ਕਰਦੇ ਨੇ ਤੇ ਕਿਹੜੀ ਮਤਲਬ ਫਸਲ ਜ਼ਿਆਦੀ ਬੀਜੀ ਜਾਂਦੀ ਹੈ ਜੀ?
ਆਪਣੇ ਲਈ ਵੀ ਸਭ ਤੋਂ ਵੱਧ ਸ਼ਿਮਲਾ ਮਿਰਚ ਤੇ ਹਰੀ ਮਿਰਚ ਦੀ ਜ਼ਿਆਦਾ ਡਿਮਾਂਡ ਹੈ ਜੀ।
ਅੱਛਾ, ਸ਼ਿਮਲਾ ਮਿਰਚ ਤੇ ਹਰੀ ਮਿਰਚ ਦੀ ਜ਼ਿਆਦਾ ਡਿਮਾਂਡ ਹੈ। ਇਹਦੇ ਵਿੱਚ ਮਤਲਬ ਜਿਵੇਂ ਤੁਸੀਂ ਦੱਸਿਆ ਵੀ ਸ਼ਿਮਲਾ ਮਿਰਚ ਤੇ ਹਰੀ ਮਿਰਚ ਦੀ ਜ਼ਿਆਦਾ ਡਿਮਾਂਡ ਹੈ, ਤੇ ਜਿਵੇਂ ਦੂਜੀਆਂ ਸਬਜ਼ੀਆਂ ਵੇਖੀਆਂ ਜਾਣ ਵੀ ਇਹਨਾਂ ਦੇ ਵਿੱਚੋਂ ਪ੍ਰੋਫਿਟ ਜ਼ਿਆਦਾ ਨਿਕਲਦਾ ਹੈ ਜੀ?
ਨਾ ਜੀ ਨਾ, ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਸਾਰਾ ਮਾਰਕੀਟ ਦੇ ਰੇਟ ਤੇ ਡਿਪੈਂਡ ਹੈ ਜੀ।
ਠੀਕ ਹੈ।
ਹੁਣ ਜਿਵੇਂ ਗੋਭੀ ਹਾਈਬ੍ਰਿਡ ਬੀਜ ਇੰਨੇ ਮਹਿੰਗੇ ਨੇ ਜੀ।
ਹਾਂ।
ਪਰ ਗੋਭੀ ਹੁਣ ਵਿਕ ਰਿਹਾ 40-50 ਰੁਪਏ ਦਾ ਲਿਫਾਫਾ ਜੀ।
40-50 ਰੁਪਏ।
ਹਾਂਜੀ, ਉਹ ਤਾਂ ਸਾਰਾ ਹੀ ਮਾਰਕੀਟ ਤੇ ਡਿਪੈਂਡ ਹੈ ਜੀ।
ਬਾਈ ਜੀ, ਜਿਵੇਂ ਹੁਣ ਆਪਾਂ ਦੇਖਦੇ ਆਂ ਵੀ ਜਿਵੇਂ ਆਪਾਂ ਆਏ ਸਾਲ ਹੀ ਦੇਖਦੇ ਆਂ ਵੀ ਗੋਭੀ ਹੋ ਗਈ, ਕੱਦੂ ਹੋ ਗਈ, ਇਹਨਾਂ ਦਾ ਤਾਂ ਜੂਏ ਵਾਲਾ ਕੰਮ ਹੈ।
ਹਾਂਜੀ।
ਵੀ ਜੇ ਤਾਂ ਰੇਟ ਲੱਗ ਗਿਆ ਤਾਂ ਸਮਝ ਲਓ ਕਿਸਾਨ ਤਰ ਗਿਆ, ਜੇ ਰੇਟ ਡਿੱਗ ਗਿਆ ਤਾਂ ਕਿਸਾਨ ਸਮਝ ਲਓ ਵਿਚਾਰਾ ਮਾਰਿਆ ਗਿਆ। ਪਰ ਫਿਰ ਵੀ ਵੇਖਿਆ ਜਾਏ ਜਿਵੇਂ ਮਤਲਬ ਲਾ ਲਓ ਇਹ ਹਰੀ ਮਿਰਚ ਹੈ ਜਾਂ ਪਹਾੜੀ ਮਿਰਚ ਹੈ, ਵੀ ਇਹਨਾਂ ਦਾ ਕੁਝ ਹੱਦ ਤੱਕ ਜਿਹੜਾ ਰੇਟ ਹੈ ਵੀ ਇਹਨਾਂ ਦਾ ਇੰਨਾ ਰੇਟ ਥੱਲੇ ਡਾਊਨ ਨਹੀਂ ਆਉਂਦਾ, ਵੀ ਇਸ ਕਾਰਨ ਕਰਕੇ ਵੀ ਕਿਸਾਨ ਇਸ ਨੂੰ ਜ਼ਿਆਦਾ ਬੀਜਦੇ ਨੇ।
ਹਾਂਜੀ, ਫਿਰ ਇਸ ਦਾ ਬੀਜ ਵੀ ਤਾਂ ਮਹਿੰਗਾ ਹੈ ਨਾ ਜੀ, 25-25, 30-30 ਹਜ਼ਾਰ ਰੁਪਏ ਕਿਲੋ ਬੀਜ ਨੇ। ਹੁਣ ਸੈਬ ਹੈ ਜਿਹੜੀ 25-26 ਹਜ਼ਾਰ ਰੁਪਏ ਕਿਲੋ ਹੈ।
ਠੀਕ ਹੈ।
ਜਿਹੜੀ ਹੁਣ 27 ਨੰਬਰ ਮਿਰਚ ਹੈ, 15-16 ਹਜ਼ਾਰ ਰੁਪਏ ਕਿਲੋ ਹੈ ਜੀ।
ਠੀਕ ਹੈ।
ਉਹ ਵੈਰਾਈਟੀਆਂ ਦੇ ਹਿਸਾਬ ਨਾਲ ਫਿਰ ਮੰਡੀ 'ਚ ਡਿਮਾਂਡ ਹੁੰਦੀ ਹੈ ਜੀ ਇਹਨਾਂ ਦੀ।
ਠੀਕ ਹੈ।
ਕਿਉਂਕਿ ਉਸ ਹਿਸਾਬ ਨਾਲ ਸਾਈਜ਼ ਹੁੰਦਾ ਜੀ ਇਹਨਾਂ ਦਾ, ਉਸ ਹਿਸਾਬ ਨਾਲ ਇਹਨਾਂ ਦੀ ਰੰਗਤ ਹੁੰਦੀ ਹੈ, ਕੋਈ ਕੌੜੀ ਹੁੰਦੀ ਹੈ ਮਿਰਚ, ਕੋਈ ਘੱਟ ਕੌੜੀ ਹੁੰਦੀ ਹੈ ਜੀ, ਉਹ ਹਿਸਾਬ ਨਾਲ ਇਹਨਾਂ ਦੀ ਮੰਡੀਕਰਨ ਹੈ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਮੈਂ ਵੇਖ ਰਿਹਾ ਵੀ ਜਿਵੇਂ ਲੇਬਰ ਇਹ ਲਿਫਾਫਿਆਂ ਦੇ ਵਿੱਚ ਮਿੱਟੀ ਭਰ ਰਹੀ ਹੈ।
ਹਾਂਜੀ।
ਤੇ ਜਿਵੇਂ ਹੁਣ ਅੱਗੋਂ ਇਹਦੇ ਵਿੱਚ ਨਵੀਂ ਪਨੀਰੀ ਹੁਣ ਕਾਹਦੀ ਲਾਣੀ ਹੈ, ਮਤਲਬ ਇਹ ਲਿਫਾਫੇ ਭਰੇ ਜਾ ਰਹੇ ਨੇ?
ਇਹ ਜੀ ਹੁਣ ਹਾਈਬ੍ਰਿਡ ਕੱਦੂ ਕਰੇਲਾ ਹਜੇ ਥੋੜਾ ਜਿਹਾ ਰਹਿੰਦਾ ਸੀ, ਉਹ ਭਰਨਾ ਰਹਿ ਗਿਆ, ਬਾਕੀ ਆਹ ਸਾਰਾ ਭਰਿਆ ਹੋਇਆ ਜੀ ਆਪਣਾ। ਤੇ ਆਹ ਥੋੜਾ ਜਿਹਾ ਰਹਿੰਦਾ ਸੀਗਾ ਬੀਜ, ਫਿਰ ਇਹ ਹੁਣ ਦੁਬਾਰਾ ਭਰਾ ਰਹੇ ਹਾਂ ਜੀ।
ਠੀਕ ਹੈ, ਠੀਕ ਹੈ। ਜਾਣੀ ਕਿ ਕੱਦੂ ਕਰੇਲਾ ਵੀ ਉਹਦੇ ਮਤਲਬ ਇਹਨਾਂ ਪੋਲੀਥੀਨ ਜਿਹੜੇ ਲਿਫਾਫੇ ਨੇ, ਇਹਨਾਂ ਦੇ ਵਿੱਚ ਬੀਜ ਲਾਏ ਜਾਣਗੇ। ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਜਿਵੇਂ ਲਿਫਾਫਿਆਂ ਦੇ ਵਿੱਚ ਬੀਜ ਲਾਉਂਦੇ ਹੋ, ਇਹ ਜਿਹੜੀ ਪੌਦ ਹੈ ਫਿਰ ਕਿੰਨੇ ਟਾਈਮ ਦੇ ਵਿੱਚ ਕੱਦੂ ਕਰੇਲੇ ਜਾਂ ਜਿਹੜੀ ਵੈਰਾਈਟੀ ਕਿੰਨੇ ਚਿਰ 'ਚ ਤਿਆਰ ਹੋ ਜਾਂਦੀ ਹੈ ਇਹਨਾਂ ਦੀ ਪੌਦ?
ਇਹ ਜੀ ਬਸ 15-20 ਦਿਨ ਤਾਂ ਪੱਕਾ ਲੱਗਦੇ ਹੀ ਲੱਗਦੇ ਨੇ ਜੀ, ਕਿਉਂ ਇਹਨੂੰ ਕਵਰ ਕਰਕੇ ਰੱਖਣਾ ਪੈਂਦਾ ਜੀ।
ਅੱਛਾ ਅੱਛਾ।
ਹਾਂਜੀ।
ਵੀ ਜਾਣੀ ਕਿ 15-20 ਤੇ ਦਿਨਾਂ ਦੇ ਵਿੱਚ ਇਹ ਪੌਦ ਤਿਆਰ ਹੋ ਜਾਂਦੀ ਹੈ।
ਹਾਂਜੀ ਹਾਂ।
ਠੀਕ ਹੈ, ਠੀਕ ਹੈ।
ਤੇ ਜਿਹੜੇ ਆਪਾਂ ਬੀਜ ਲਗਾਉਂਦੇ ਹਾਂ ਜੀ, ਇਹ 15-20 ਦਿਨ 'ਚ ਉਂਗਰਨੇ ਸਟਾਰਟ ਹੋ ਜਾਂਦੇ ਨੇ, ਵੀ ਮਹੀਨੇ ਦੇ ਵਿੱਚ ਵੇਲ ਤਿਆਰ ਹੋ ਜਾਂਦੀ ਹੈ ਜੀ ਪੂਰੀ।
ਠੀਕ ਹੈ। ਤੇ ਜਿਵੇਂ ਆਪਾਂ ਦੇਖ ਰਹੇ ਹਾਂ ਬਾਈ ਜੀ ਵੀ ਜਿਵੇਂ ਲਿਫਾਫੇ ਉੱਪਰੋਂ ਮਤਲਬ ਢੱਕਿਆ ਹੋਇਆ, ਥੱਲੇ ਬੀਜ ਲਾ ਕੇ, ਤੇ ਫਿਰ ਪਾਣੀ ਇਹਨਾਂ ਦੇ ਵਿੱਚ ਇੱਕੋ ਵਾਰ ਪਾਇਆ ਜਾਂਦਾ ਤੇ ਲਿਫਾਫਾ ਚੁੱਕ ਕੇ ਫਿਰ ਪਾਣੀ ਪਾਇਆ ਜਾਂਦਾ ਜੀ ਇਹਨਾਂ ਦੇ ਵਿੱਚ?
ਨਾ ਜੀ, ਉਹ ਦੇਖਣਾ ਪੈਂਦਾ ਨਾ ਜੀ ਵੀ ਇਹਨੂੰ ਲੋੜ ਹੈ ਕਿ ਨਹੀਂ, ਮਿੱਟੀ ਭੁਰਭੁਰੀ ਹੋ ਗਈ ਜਾਂ ਜਮਾ ਹੀ ਸੁੱਕ ਗਈ, ਉਹ ਦੇਖ ਕੇ ਲਗਾਉਣਾ ਪੈਂਦਾ ਜੀ ਪਾਣੀ।
ਅੱਛਾ, ਫੇਰ ਦੁਬਾਰਾ ਇੱਕ ਵਾਰੀ ਲਿਫਾਫਾ ਚੁੱਕ ਕੇ ਉਹਨਾਂ ਨੂੰ ਚੈੱਕ ਕਰਕੇ ਦੁਬਾਰਾ ਜੇ ਜ਼ਰੂਰਤ ਹੋਏ ਤਾਂ ਉਹਨਾਂ ਮਤਲਬ ਇਹਨਾਂ ਥੈਲੀਆਂ ਦੇ ਵਿੱਚ ਪਾਣੀ ਪਾਇਆ ਜਾਂਦਾ ਹੈ।
ਹਾਂਜੀ, ਕਿਉਂ ਜੇ ਨਮੀ ਹੋਊਗੀ ਜੀ ਲਿਫਾਫੇ 'ਚ ਤਾਂ ਹੀ ਬੀਜ ਬਾਹਰ ਆਣਾ ਹੈ ਜੀ।
ਠੀਕ ਹੈ, ਠੀਕ ਹੈ।
ਤੇ ਬਾਈ ਜੀ, ਜਿਵੇਂ ਮੈਂ ਮਤਲਬ ਵੇਖ ਰਿਹਾ ਸੀ ਪਰਲੀ ਸਾਈਡ, ਜਿਵੇਂ ਉਹ ਆਪਣਾ ਵੀ ਲਸਣ ਵੀ ਲਾਇਆ ਹੋਇਆ ਹੈ।
ਹਾਂਜੀ।
ਤੇ ਇਹ ਲਸਣ ਦੀ ਤੁਸੀਂ ਆਪ ਖੇਤੀ ਵੀ ਕਰਦੇ ਹੋ?
ਹਾਂਜੀ ਹਾਂ, ਲਸਣ ਤੁਹਾਨੂੰ ਪਤਾ 400 ਰੁਪਏ ਕਿੱਲੋ ਸੀਗਾ ਜੀ ਐਤਕੀ।
ਠੀਕ ਹੈ।
ਫਿਰ ਲਾਣਾ ਪਿਆ ਜੀ।
ਅੱਛਾ, ਕਿੰਨੀ ਜਗ੍ਹਾ ਤੁਸੀਂ ਮਤਲਬ ਲਸਣ ਆਪ ਲਾਇਆ ਹੋਇਆ ਸੀ?
ਲਾਇਆ ਹੋਇਆ ਜੀ, ਕਨਾਲ ਕੁ ਜਗ੍ਹਾ ਤਾਂ ਆਪਣੇ ਖਾਣ ਲਈ ਲਾਇਆ ਹੋਇਆ ਜੀ।
ਅੱਛਾ, ਜਾਣੀ ਕਿ ਕਨਾਲ ਕੁ ਜਗ੍ਹਾ ਦੇ ਵਿੱਚ ਹੀ ਖੇਤੀ ਕੀਤੀ ਗਈ ਸੀ।
ਹਾਂਜੀ ਹਾਂ।
ਤੇ ਬਾਈ ਜੀ, ਜਿਵੇਂ ਆਪਾਂ ਵੇਖ ਰਹੇ ਹਾਂ 2.5-3 ਕਿੱਲੇ ਮਤਲਬ ਜ਼ਮੀਨ ਤੁਸੀਂ ਠੇਕੇ ਤੇ ਲੈਂਦੇ ਹੋ।
ਹਾਂਜੀ।
ਵੀ ਇਹ ਸਾਰੀ ਪੌਦ ਹੀ ਬੀਜੀ ਜਾਂਦੀ ਹੈ ਜਾਂ ਤੁਸੀਂ ਆਪ ਵੀ ਸਬਜ਼ੀ ਲਾਉਂਦੇ ਹੋ?
ਨਹੀਂ, ਹੁਣ ਆਪਾਂ ਜੀ ਹਾਈਬ੍ਰਿਡ ਤੋਰੀ ਲਾਵਾਂਗੇ ਜੀ ਕਿੱਲਾ। ਆਹ ਦੇਖੋ, ਜਿੱਥੇ ਪਿਆਜ਼ ਦੀ ਪੌਦ ਸੀਗੀ ਜੀ।
ਅੱਛਾ।
ਸਾਰਾ ਖਾਲੀ ਕਰਤਾ ਜੀ, ਹੁਣ ਬਸ ਇੱਥੇ ਤੋਰੀ ਲਾ ਦੇਣੀ ਹੈ ਜੀ ਕਿੱਲਾ। ਕਿਉਂ ਜੀ ਫਿਰ ਪੰਜਵੇਂ ਮਹੀਨੇ ਤੋਂ ਬਾਅਦ ਪੌਦ ਦਾ ਕੰਮ ਬੰਦ ਹੋ ਜਾਂਦਾ ਜੀ। ਫਿਰ 2 ਮਹੀਨੇ ਸਾਡਾ ਇੱਧਰ ਸਬਜ਼ੀ ਦਾ ਚੱਲ ਜਾਂਦਾ। ਵੀ ਸਾਰਾ ਸਿਸਟਮ ਟਾਈਮ ਟੇਬਲ ਦੇ ਹਿਸਾਬ ਨਾਲ ਬਣਾਇਆ ਹੋਇਆ ਜੀ, ਵੀ ਉੱਧਰ ਪੌਦ ਦਾ ਵੀ ਕੰਮ ਚੱਲੀ ਜਾਂਦਾ, ਉੱਧਰ ਸਬਜ਼ੀ ਦਾ ਵੀ ਜੀ।
ਠੀਕ ਹੈ, ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਅੱਗੇ ਲਾ ਲਓ ਵੀ ਮੌਸਮ ਬਦਲ ਜਾਣਾ ਹੈ ਗਰਮੀਆਂ ਤੋਂ ਬਾਅਦ, ਜਿਵੇਂ ਅੱਗੇ ਪਿੱਛੇ ਸਰਦੀ ਹੁਣ ਲੰਘ ਕੇ ਗਈ ਹੈ।
ਹਾਂਜੀ।
ਤੇ ਸਰਦੀਆਂ ਦੇ ਵਿੱਚ ਜ਼ਿਆਦਾ ਲੋਕ ਮਤਲਬ ਜਿਵੇਂ ਗੋਭੀ ਲਾਉਂਦੇ ਨੇ, ਵੀ ਗੋਭੀ ਦੀ ਵੀ ਪੌਦ ਤਿਆਰ ਕਰਦੇ ਹੋ?
ਹਾਂਜੀ ਹਾਂ, ਗੋਭੀ ਦੀ ਵੀ ਤਿਆਰ ਕਰਦੇ ਹਾਂ, ਜਿਹੜਾ ਅਗੇਤਾ ਪਿਆਜ਼ ਹੁੰਦਾ ਜੀ, ਉਹ ਵੀ ਤਿਆਰ ਕਰਦੇ ਹਾਂ। ਹੁਣ ਜਿਹੜਾ ਲੋਹੜੀ ਵਾਲਾ ਪਿਆਜ਼ ਸੀਗਾ ਕਿੱਲਾ, ਉਹ ਵੀ ਖਤਮ ਕਰਤਾ ਜੀ।
ਅੱਛਾ।
ਵੀ ਸਾਰੀ ਪਨੀਰੀ ਆਪਣੇ ਲਈ ਤਿਆਰ ਹੁੰਦੀ ਹੈ ਜੀ।
ਤੇ ਬਾਈ ਜੀ, ਜਿਵੇਂ ਹੁਣ ਕਿਸਾਨ ਭਰਾ ਜਾਂ ਆਪਣੇ ਦਰਸ਼ਕ ਜ਼ਿਮੀਂਦਾਰ ਕੋਈ ਵੇਖ ਰਹੇ ਨੇ, ਤੁਸੀਂ ਉਹਨਾਂ ਨੂੰ ਮਤਲਬ ਕਿਹੜੀ ਵੈਰਾਈਟੀ ਦੀ ਹੁਣ ਸਲਾਹ ਦਿਓਗੇ, ਜਾਂ ਜਿਹਦਾ ਮਤਲਬ ਸਹੀ ਮੌਸਮ ਹੈ ਅੱਗੇ, ਜਿਹੜੀ ਮਤਲਬ ਜਿਵੇਂ ਹਰੀ ਮਿਰਚ ਹੈ ਤੇ ਜਿਵੇਂ ਤੁਸੀਂ ਦੱਸਿਆ ਵੀ ਸ਼ਿਮਲਾ ਮਿਰਚ ਹੈ, ਵੀ ਉਹ ਕਿਹੜੀ ਮਤਲਬ ਜ਼ਿਆਦਾਤਰ ਪਨੀਰੀ ਜਿਹੜੀ ਵਰਤਣ ਤੇ ਉਹਦੀ ਖੇਤੀ ਕਰਨ?
ਬਸ ਜੀ, ਹੁਣ ਜਿਹੜੀ ਹਾਈਬ੍ਰਿਡ ਮਿਰਚ ਅਸੀਂ ਤਿਆਰ ਕਰੀ ਹੈ 27 ਨੰਬਰ ਤੇ ਸਹਿਵਾ ਮਿਰਚ, ਹੁਣ ਤਾਂ ਇਹਦੀ ਅੱਗੇ ਪੌਦ ਲੱਗਣੀ ਹੈ ਜੀ, ਕਿਉਂ ਮਟਰਾਂ ਦੀ ਜ਼ਮੀਨ ਉਹ ਖਾਲੀ ਹੋਣੀ ਹੈ ਤੇ ਉਹਦੇ 'ਚ ਹੀ ਲੱਗਣੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ ਜੀ।
ਤੇ ਜਿਵੇਂ ਰਾਹੁਲ, ਆਪਾਂ ਮਤਲਬ ਇਹ ਦੇਖਦੇ ਆਂ ਵੀ ਜਿਵੇਂ ਲੋਕ ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਕਰਦੇ ਨੇ, ਵੀ ਕਈ ਜ਼ਿਆਦਾ ਜਿਹੜਾ ਬੈਂਗਣੀ ਹੁੰਦਾ ਉਹਨੂੰ ਲਾਉਂਦੇ ਨੇ ਤੇ ਕਈ ਬੈਂਗਣ ਲਾਉਂਦੇ ਨੇ, ਤੇ ਇਹਦੇ ਵਿੱਚ ਕੋਈ ਝਾੜ ਦਾ ਫਰਕ ਵੀ ਪੈਂਦਾ ਵੀ ਬੈਂਗਣ ਜ਼ਿਆਦਾ ਨਿਕਲਦਾ ਜਾਂ ਬੈਂਗਣੀ ਜ਼ਿਆਦਾ ਨਿਕਲਦੀ ਹੈ?
ਸਭ ਤੋਂ ਵੱਡੀ ਇਹਦੀ ਪ੍ਰੋਬਲਮ ਹੈ ਜੀ ਬੈਂਗਣਾਂ ਦੀ, ਇਹਦੇ 'ਚ ਜਿਹੜਾ ਕੀੜਾ ਪੈਂਦਾ ਉਹੀ ਨਹੀਂ ਮਰਦਾ ਹੈਗਾ ਜੀ।
ਅੱਛਾ।
ਉਹਦੀਆਂ ਸਪਰੇਹਾਂ ਮਹਿੰਗੀਆਂ ਹੁੰਦੀਆਂ ਨੇ ਜੀ। ਜਿਹੜੀ ਬੈਂਗਣੀ ਹੈ ਉਹਨੂੰ ਘੱਟ ਸਪਰੇਆਂ ਦੀ ਲੋੜ ਹੁੰਦੀ ਹੈ ਜੀ।
ਜਾਣੀ ਕਿ ਜਿਹੜੀ ਬੈਂਗਣੀ ਹੈ ਵੀ ਉਹਨੂੰ ਕੀੜਾ ਘੱਟ ਪੈਂਦਾ ਹੈ ਤੇ ਬਿਮਾਰੀ ਘੱਟ ਲੱਗਦੀ ਹੈ, ਇਸ ਕਰਕੇ ਜਿਹੜਾ ਉਹਦਾ ਝਾੜ ਹੈ ਬੈਂਗਣੀ ਦਾ ਜ਼ਿਆਦਾ ਨਿਕਲਦਾ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਰਾਹੁਲ, ਇਹ ਜਿਹੜੀ ਪਨੀਰੀ ਹੈ ਸ਼ਿਮਲਾ ਮਿਰਚ ਦੀ ਪਨੀਰੀ ਹੈ?
ਹਾਂਜੀ, ਇਹ ਸਾਰੀ ਸ਼ਿਮਲਾ ਮਿਰਚ ਹੈ ਜੀ ਆਪਣੀ।
ਠੀਕ ਹੈ। ਤੇ ਜਿਵੇਂ ਇਹ ਸ਼ਿਮਲਾ ਮਿਰਚ ਦੀ ਪਨੀਰੀ ਹੈ, ਇਹਦੇ 'ਚ ਇੱਕ ਵੈਰਾਈਟੀ ਹੀ ਹੁੰਦੀ ਹੈ ਜਾਂ ਕਈ ਵੈਰਾਈਟੀਆਂ ਹੁੰਦੀਆਂ ਨੇ ਸ਼ਿਮਲਾ ਮਿਰਚ ਦੀਆਂ?
ਨਹੀਂ, ਇਸ 'ਚ ਵੈਰਾਈਟੀਆਂ ਤਾਂ ਬਹੁਤ ਨੇ ਜੀ, ਪਰ ਆਪਾਂ ਜਿਹੜੀ ਆਪਣੇ ਇਲਾਕੇ ਚੱਲਦੀ ਹੈ ਉਹੀ ਬੀਜਦੇ ਹਾਂ ਜੀ ਆਪਾਂ।
ਅੱਛਾ, ਇਹ ਕਿਹੜੀ ਵੈਰਾਈਟੀ ਹੈ ਜੀ?
ਇਹ ਨਾਮਧਾਰੀ ਦੀ ਸ਼ਿਮਲਾ ਮਿਰਚ ਹੈ ਜੀ।
ਠੀਕ ਹੈ, ਠੀਕ ਹੈ। ਤੇ ਰਾਹੁਲ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਸ਼ਿਮਲਾ ਮਿਰਚ ਦੀ ਪਨੀਰੀ ਬਹੁਤ ਹੀ ਸੋਹਣੀ ਖੜੀ ਹੋਈ ਹੈ, ਤੇ ਜਿਵੇਂ ਤੁਸੀਂ ਆ ਉੱਪਰੋਂ ਲਿਫਾਫੇ ਮਤਲਬ ਉਤਾਰੇ ਹੋਏ ਨੇ, ਇਹ ਫਿਰ ਕਿੰਨੇ ਚਿਰ ਬਾਅਦ ਉੱਪਰੋਂ ਲਿਫਾਫੇ ਲਾਹਣੇ ਪੈਂਦੇ ਨੇ ਵੀ ਜਦੋਂ ਥੱਲੇ ਪੌਦ ਤਿਆਰ ਹੋ ਜਾਂਦੀ ਹੈ?
ਇਹ ਜੀ ਸਾਰਾ ਸਿਆਲ ਤਾਂ ਪਹਿਲਾਂ ਕਵਰ ਕਰਕੇ ਰੱਖਣੀ ਪੈਂਦੀ ਹੈ। ਫਰਵਰੀ 'ਚ ਆ ਕੇ ਇਹਨੂੰ ਥੋੜ੍ਹਾ ਥੋੜ੍ਹਾ ਤਾਰਨ ਲੱਗ ਜਾਂਦੇ ਹੁੰਦੇ ਜੀ।
ਜਾਣੀ ਕਿ ਫਰਵਰੀ ਦੇ ਵਿੱਚ ਜਦੋਂ ਪੌਦ ਪੂਰੀ ਤਿਆਰ ਹੋ ਜਾਂਦੀ ਹੈ ਤੇ ਫਿਰ ਇਹ ਪੋਲੀਥੀਨ ਨੂੰ, ਲਿਫਾਫਿਆਂ ਨੂੰ ਉੱਪਰੋਂ ਲਾਹਿਆ ਜਾਂਦਾ ਹੈ ਵੀ ਹੁਣ ਇਸ ਨੂੰ ਠੰਡ ਦਾ ਜਾਂ ਮਤਲਬ ਵੀ ਕੋਈ ਖਤਰਾ ਨਹੀਂ, ਬਾਕੀ ਵੀ ਅੱਗੇ ਮੌਸਮ ਵੀ ਬਦਲ ਜਾਂਦਾ ਹੈ।
ਹਾਂਜੀ, ਹੁਣ ਧੁੱਪ ਨਿਕਲਣ ਲੱਗ ਗਈ ਜੀ ਵਧੀਆ।
ਠੀਕ ਹੈ, ਠੀਕ ਹੈ। ਤੇ ਰਾਹੁਲ, ਜਿਵੇਂ ਮਤਲਬ ਲਾ ਲਓ ਤੁਸੀਂ ਦੱਸਦੇ ਸੀ ਵੀ ਦੁਕਾਨ ਵਾਲੇ ਆ ਕੇ, ਦੁਕਾਨਦਾਰ ਸਿੱਧੀ ਮਤਲਬ ਲੈ ਜਾਂਦੇ ਨੇ।
ਹਾਂਜੀ।
ਉਹ ਫਿਰ ਜਿਵੇਂ ਤੁਸੀਂ ਇੱਥੋਂ ਪਨੀਰੀ ਵੇਚਦੇ ਹੋ ਵੀ ਫਿਰ ਇਹ ਤੋਲ ਕੇ ਵੇਚਦੇ ਹੋ ਜਾਂ ਕਿਹੜੇ ਹਿਸਾਬ ਨਾਲ ਫਿਰ ਇਹ ਵੇਚੀ ਜਾਂਦੀ ਹੈ ਜੀ?
ਨਾ ਜੀ, ਉਹ ਗੁੱਛੀਆਂ ਦਾ ਹਿਸਾਬ ਹੁੰਦਾ ਜੀ ਸਾਡਾ।
ਵੀ ਜਾਣੀ ਕਿ ਗੁੱਛੀਆਂ ਬੰਨ੍ਹੀਆਂ ਜਾਂਦੀਆਂ ਨੇ, ਵੀ ਗੁੱਛੀ ਦੇ ਹਿਸਾਬ ਨਾਲ ਫਿਰ ਇਹ ਪਨੀਰੀ ਵੇਚੀ ਜਾਂਦੀ ਹੈ।
ਹਾਂਜੀ।
ਤੇ ਜਿਵੇਂ ਕਿਸਾਨ ਭਰਾ ਆਉਂਦੇ ਨੇ, ਉਹਨਾਂ ਨੂੰ ਵੀ ਗੁੱਛੀਆਂ ਦੇ ਹਿਸਾਬ ਨਾਲ?
ਨਹੀਂ, ਉਹ ਤਾਂ ਫਿਰ ਜੀ ਉਹਨਾਂ ਨੇ ਖਾਸੀ ਪੌਦ ਲੈਣੀ ਹੁੰਦੀ ਹੈ, 5-5, 10-10 ਹਜ਼ਾਰ ਬੂਟਾ। ਫਿਰ ਉਹਨਾਂ ਨੂੰ ਤਾਂ ਗਿਣਤੀ ਮਾਰ ਕੇ ਦਿੰਦੇ ਆ ਜੀ।
ਜਾਣੀ ਕਿ ਬੂਟਿਆਂ ਦੀ ਫਿਰ ਗਿਣਤੀ ਮਾਰ ਕੇ ਵੀ ਬੂਟੇ ਦਾ ਇੱਕ ਰੇਟ ਰੱਖ ਕੇ ਵੀ ਜਿਵੇਂ ਉਸ ਹਿਸਾਬ ਨਾਲ ਬੂਟਾ ਵੇਚਿਆ ਜਾਂਦਾ ਹੈ।
ਹਾਂਜੀ।
ਤੇ ਜ਼ਿਆਦਾਤਰ ਕੀ ਰੇਟ ਤੇ ਬੂਟਾ ਵਿਕਦਾ ਹੈ ਜੀ?
ਸਾਡਾ ਜੀ ਕਈ ਰੇਟ ਹੈ ਜੀ, ਜਿਵੇਂ ਹੁਣ ਸਾਡੇ ਲਈ ਦੋ ਤਿੰਨ ਵੈਰਾਈਟੀਆਂ ਦੇ ਬੀਜ ਨੇ, ਫਿਰ ਉਹ ਹਿਸਾਬ ਨਾਲ ਜਿਹੜੀ ਵੈਰਾਈਟੀ ਹੈ ਉਸ ਹਿਸਾਬ ਨਾਲ ਰੇਟ ਹੈ ਜੀ ਉਹਦਾ।
ਅੱਛਾ, ਅਲੱਗ-ਅਲੱਗ ਤਰ੍ਹਾਂ ਦੇ ਬੂਟਿਆਂ ਦੇ ਅਲੱਗ-ਅਲੱਗ ਵੈਰਾਈਟੀਆਂ ਦੇ ਹਿਸਾਬ ਨਾਲ ਰੇਟ ਨੇ।
ਹਾਂਜੀ, ਹਾਂਜੀ, ਉਹਨਾਂ ਦਾ ਫਿਰ ਵੈਰਾਈਟੀਆਂ ਮਹਿੰਗੀਆਂ, ਕੋਈ ਸਸਤੀਆਂ ਨੇ ਜੀ, ਉਹ ਹਿਸਾਬ ਨਾਲ ਫਿਰ ਰੇਟ ਹੈ ਜੀ ਉਹਨਾਂ ਦਾ।
ਠੀਕ ਹੈ, ਠੀਕ ਹੈ। ਤੇ ਰਾਹੁਲ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਇਹ ਤੁਸੀਂ ਲਸਣ ਬੀਜਿਆ ਹੋਇਆ, ਤਾਂ ਲਸਣ ਬਹੁਤ ਹੀ ਬੜਾ ਵਧੀਆ ਮਤਲਬ ਵੈਰਾਈਟੀ ਹੈ, ਵਧੀਆ ਖੜਿਆ ਹੋਇਆ ਹੈ। ਤੇ ਇਹ ਕਿਵੇਂ, ਕਿੰਨਾ, ਬਸ ਇੰਨਾ ਹੀ ਲਸਣ ਲਾਇਆ ਜੀ?
ਹਾਂਜੀ, ਆਹ ਆਪਣੇ ਘਰ ਜੋਗਾ ਲਾਇਆ ਹੋਇਆ ਜੀ, ਹੈਗਾ 15 ਮਰਲੇ ਕਨਾਲ ਕੁ ਜੀ।
15 ਮਰਲੇ ਕਨਾਲ ਕੁ ਥਾਂ ਹੈ।
ਹਾਂਜੀ।
ਤੇ ਜਿਵੇਂ ਹੁਣ ਆਪਾਂ ਦੇਖਿਆ ਰਾਹੁਲ, ਜਿਵੇਂ ਹੁਣ ਇੰਨਾ ਇਸ ਵਾਰ ਲਸਣ ਦਾ ਰੇਟ ਸੀ, ਤਾਂ ਜਿਵੇਂ ਇਹ ਨਾ ਸੋਚਿਆ ਵੀ ਲਸਣ ਵੱਧ ਲਾਇਆ ਜਾਏ ਵੀ ਇਹਦਾ ਰੇਟ ਵਧੀਆ ਹੈ, ਜਿਵੇਂ ਹੁਣ ਵਧੀਆ ਤਿਆਰ ਹੋ ਗਿਆ ਜਾਂ ਤੁਸੀਂ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਹੈ?
ਹਾਂਜੀ ਹਾਂ, ਫਿਰ ਤਾਂ ਹੀ ਲਾਣਾ ਪਿਆ ਜੀ। ਹੁਣ 400 ਰੁਪਏ ਕਿੱਲੋ ਲਸਣ ਸੀਗਾ ਤੇ ਐਤਕੀ ਫਿਰ ਤਾਂ ਹੀ ਲਾ ਲਿਆ ਜੀ ਆਪਣੇ ਲਈ, ਕਿਉਂ ਫਿਰ ਆਪਣੇ ਰਿਸ਼ਤੇਦਾਰਾਂ 'ਚ ਵੀ ਜਾਂਦਾ ਹੈ, ਕੋਈ ਹੋਰ ਮਿੱਤਰ ਪਿਆਰੇ ਹੁੰਦੇ ਨੇ, ਉਹਨਾਂ ਨੂੰ ਵੀ ਦੇਣਾ ਪੈਂਦਾ ਜੀ।
ਠੀਕ ਹੈ।
ਹਾਂਜੀ।
ਤੇ ਜਿਵੇਂ ਤੁਸੀਂ ਹੁਣ ਇਹ ਤਾਂ ਕੱਲਾ ਲਸਣ ਜਿਵੇਂ ਇਹ ਲਾਇਆ ਵੀ ਜਾਂ ਤਾਂ ਆਪਾਂ ਘਰ ਵਰਤ ਲਾਂਗੇ ਜਾਂ ਰਿਸ਼ਤੇਦਾਰਾਂ ਨੂੰ ਮਤਲਬ ਅੱਗੇ ਦੇ ਦਾਂਗੇ, ਪਰ ਇਹ ਨਾ ਸੋਚਿਆ ਵੀ ਜਿਵੇਂ ਇੰਨਾ ਰੇਟ ਹੈ ਵੀ ਆਪਾਂ ਇਹਦੀ ਖੇਤੀ ਵੀ ਕਰੀਏ, ਵੀ ਜ਼ਿਆਦੀ ਜਗ੍ਹਾ ਆਪਾਂ ਲਸਣ ਲਾ ਦਈਏ?
ਬਸ ਜੀ, ਖੇਤੀ ਥੋੜ੍ਹੀ ਜਿਹੀ ਤਾਂ ਹਜੇ ਦੇ ਰਹੇ ਇੱਧਰ ਧਿਆਨ ਹੈ, ਕਿਉਂ ਸਾਡਾ ਪਨੀਰੀ ਦਾ ਹੀ ਨਹੀਂ ਕੰਮ ਮੁੱਕਦਾ ਜੀ ਸਾਰਾ ਦਿਨ।
ਠੀਕ ਹੈ, ਵੀ ਜਾਣੀ ਕਿ ਜਿਹੜੀ ਆਪਾਂ ਵੇਖ ਰਹੇ ਆ 2.5-3 ਕਿੱਲੇ ਜ਼ਮੀਨ ਹੈ, ਵੀ ਇਹਦੇ ਵਿੱਚ ਤੁਸੀਂ ਜ਼ਿਆਦਾ ਪਨੀਰੀ ਦਾ ਹੀ ਕੰਮ ਕਰਦੇ ਹੋ ਵੀ ਕਿਉਂਕਿ ਕਿਸਾਨ ਭਰਾ ਆਣ ਕੇ ਤੁਹਾਡੇ ਕੋਲ ਲੈ ਜਾਂਦੇ ਨੇ।
ਹਾਂਜੀ।
ਤੇ ਅੱਗੇ ਲਾ ਲਓ ਵੀ ਦੁਕਾਨਾਂ ਵਾਲੇ ਵੀ ਲੈ ਜਾਂਦੇ ਨੇ ਤੇ ਕਿਸਾਨ ਭਰਾ ਵੀ ਸਿੱਧੇ ਤੌਰ ਤੇ ਲੈ ਜਾਂਦੇ ਨੇ ਤੇ ਉਹ ਅੱਗੇ ਜਾ ਕੇ ਮਤਲਬ ਖੇਤੀ ਕਰਦੇ ਨੇ।
ਹਾਂਜੀ ਹਾਂ।
ਤੇ ਇਹ ਬਾਈ ਜੀ, ਜਿਵੇਂ ਲਾ ਲਓ ਵੀ ਸ਼ੁਰੂ ਤੋਂ ਇੱਥੇ ਹੀ ਖੇਤੀ ਕਰਦੇ ਹੋ ਜਾਂ ਕਿਤੇ ਹੋਰ ਕਰਦੇ ਸੀ ਜੀ?
ਨਾ ਜੀ, ਸ਼ੁਰੂ ਤੋਂ ਹੀ 20 ਸਾਲ ਹੋ ਗਏ ਜੀ, ਉਰੀ ਕਰਦੇ ਆ ਜੀ।
ਅੱਛਾ, ਜਿਹੜੀ ਇਹ ਜ਼ਮੀਨ ਹੈ ਆਪਾਂ ਦੇਖ ਰਹੇ ਹਾਂ, ਇਹ ਕਿੰਨੇ ਮਤਲਬ ਕਈ ਕਈ ਸਾਲਾਂ ਤੋਂ ਹੀ ਤੁਹਾਡੇ ਕੋਲ ਠੇਕੇ ਤੇ ਹੈ ਕਿ ਜਾਂ ਜ਼ਮੀਨ ਬਦਲਦੇ ਹੋ?
ਨਾ ਨਾ ਜੀ, ਸਾਡੇ ਕੋਲ 20 ਸਾਲ ਹੋ ਗਏ ਘੱਟੋ ਘੱਟ, ਇੱਕੋ ਮਾਲਕ ਦੀ ਜ਼ਮੀਨ ਸਾਡੇ ਕੋਲ ਹੈ ਜੀ।
ਅੱਛਾ, 20 ਸਾਲ ਹੋ ਗਏ ਵੀ ਜਿਹੜੀ ਇਹ ਜ਼ਮੀਨ ਹੈ ਇੱਕੋ ਮਾਲਕ ਦੀ ਹੈ।
ਹਾਂਜੀ।
ਤੇ ਮਤਲਬ ਇੱਥੇ ਤੁਸੀਂ ਉਦੋਂ ਤੋਂ ਲੈ ਕੇ ਇਹ ਪਨੀਰੀ ਦਾ ਪੌਦ ਦਾ ਹੀ ਕੰਮ ਕਰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਰਾਹੁਲ, ਜਿਹੜੀ ਇਹ ਬਿਲਕੁਲ ਛੋਟੀ ਛੋਟੀ ਪੌਦ ਹੈ, ਇਹ ਟਮਾਟਰ ਦੀ ਪੌਦ ਹੈ?
ਹਾਂਜੀ ਹਾਂ, ਇਹ ਟਮਾਟਰ ਦੀ ਪੌਦ ਹੈ ਜੀ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਟਮਾਟਰ ਬਿਲਕੁਲ ਮਤਲਬ ਛੋਟਾ ਛੋਟਾ ਹੈ ਹਜੇ, ਤੇ ਫਿਰ ਇਹ ਕਿਹੜੇ ਮਹੀਨੇ ਮਤਲਬ ਜਾ ਕੇ ਇਹਨੂੰ ਕਿਸਾਨ ਲੈ ਕੇ ਜਾਣਗੇ ਤੇ ਇਹਦੀ ਮਤਲਬ ਖੇਤੀ ਕਰਨਗੇ?
ਬਾਈ ਜੀ, ਅੱਜ ਤੋਂ 15 ਦਿਨ ਨੂੰ ਇਹ ਵੀ ਤਿਆਰ ਹੈ ਜੀ ਪੌਦ।
ਅੱਛਾ, ਜਾਣੀ ਕਿ ਜਿਹੜੀ ਇਹ ਪੌਦ ਹੈ ਟਮਾਟਰਾਂ ਦੀ, ਇਹ 15 ਕੁ ਦਿਨ ਲਏਗੀ।
ਹਾਂਜੀ।
ਤੇ 15 ਦਿਨਾਂ ਬਾਅਦ ਤਿਆਰ ਹੋ ਜਾਏਗੀ।
ਹਾਂਜੀ, ਹਜੇ ਜੜ ਨਹੀਂ ਬਣੀ ਜੀ, ਤਾਂ ਕਰਕੇ ਜੀ।
ਅੱਛਾ ਅੱਛਾ।
ਤੇ ਰਾਹੁਲ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਪੌਦ ਹੈ, ਤੇ ਇਹ ਇੱਕ ਵੈਰਾਈਟੀ ਹੋਈ ਟਮਾਟਰਾਂ ਦੀ ਜਾਂ ਇਹਦੇ 'ਚ ਵੀ ਅਲੱਗ-ਅਲੱਗ ਵੈਰਾਈਟੀ ਹੁੰਦੀ ਹੈ ਜੀ?
ਨਹੀਂ, ਇਸ 'ਚ ਵੀ ਬਹੁਤ ਵੈਰਾਈਟੀਆਂ ਨੇ ਜੀ, ਪਰ ਆਪਣੇ ਏਰੀਏ 'ਚ ਦੇਸੀ ਟਮਾਟਰ ਚੱਲਦਾ ਜੀ ਤੇ ਉਹਦੀ ਜ਼ਿਆਦਾ ਲਾਗਤ ਹੈ ਜੀ ਆਪਣੇ ਲਵੇ।
ਅੱਛਾ, ਜਾਣੀ ਕਿ ਆਪਣੇ ਇੱਥੇ ਏਰੀਏ ਦੇ ਵਿੱਚ ਦੇਸੀ ਟਮਾਟਰ ਤੇ ਉਹ ਮਤਲਬ ਜਿਹੜਾ ਹਾਈਬ੍ਰਿਡ ਟਮਾਟਰ ਹੁੰਦਾ ਵੀ ਉਹਦੀ ਡਿਮਾਂਡ ਇੱਥੇ ਘੱਟ ਹੈ ਆਪਣੇ?
ਹਾਂਜੀ ਹਾਂ, ਉਹ ਦੂਸਰੇ ਇਲਾਕਿਆਂ 'ਚ ਚੱਲਦਾ ਜੀ ਉਹ।
ਦੂਜੇ ਇਲਾਕਿਆਂ 'ਚ ਚੱਲਦਾ ਹੈ। ਵੀ ਦੇਸੀ ਟਮਾਟਰ ਹੈ ਜਿਹੜਾ ਉਹ ਆਪਣੇ ਏਰੀਏ ਦੇ ਵਿੱਚ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ।
ਹਾਂਜੀ ਹਾਂ।
ਤੇ ਕਿਸਾਨ ਫਿਰ ਉਹੀ ਜ਼ਿਆਦਾ ਇਹਦੀ ਦੇਸੀ ਟਮਾਟਰ ਦੀ ਪੌਦ ਲੈ ਕੇ ਜਾਂਦੇ ਨੇ।
ਹਾਂਜੀ ਹਾਂ। ਪਰ ਬੀਜਦੇ ਆਪਾਂ ਹਾਈਬ੍ਰਿਡ ਵੀ ਆ ਜੀ, ਪਰ ਜ਼ਿਆਦਾ ਡਿਮਾਂਡ ਆਪਣੇ ਦੇਸੀ ਟਮਾਟਰਾਂ ਦੀ ਹੈ।
ਅੱਛਾ, ਜਿਹੜਾ ਹਾਈਬ੍ਰਿਡ ਟਮਾਟਰ ਹੈ, ਪੌਦ ਉਹਦੀ ਵੀ ਬੀਜੀ ਜਾਂਦੀ ਹੈ?
ਹਾਂਜੀ ਹਾਂ।
ਠੀਕ ਹੈ। ਤੇ ਲੋਕ ਕਿਸਾਨ ਵੈਸੇ ਪਸੰਦ ਜਾਂ ਏਰੀਏ ਦੇ ਲੋਕ ਜਿਹੜਾ ਟਮਾਟਰ ਉਹ ਦੇਸੀ ਪਸੰਦ ਕਰਦੇ ਨੇ?
ਹਾਂਜੀ ਹਾਂ।
ਤੇ ਉਸੇ ਹਿਸਾਬ ਨਾਲ ਫਿਰ ਉਹਦੀ ਖੇਤੀ ਕੀਤੀ ਜਾਂਦੀ ਹੈ। ਤੇ ਰਾਹੁਲ, ਆਪਾਂ ਜਿਵੇਂ ਦੇਖ ਰਹੇ ਹਾਂ ਵੀ ਇੱਥੇ ਲੇਬਰ ਲੱਗੀ ਹੋਈ ਸੀ ਤੇ ਆਹ ਮਿੱਟੀ ਪਈ ਹੈ ਤੇ ਲਿਫਾਫੇ ਭਰ ਕੇ ਜਿਵੇਂ ਤੁਸੀਂ ਹੁਣ ਅੱਗੋਂ ਇਹਨਾਂ ਦੇ ਵਿੱਚ ਬੀਜ ਲਾਣੇ ਨੇ।
ਹਾਂਜੀ।
ਤੇ ਜਿਹੜੀ ਰਾਹੁਲ ਇਹ ਮਿੱਟੀ ਹੈ, ਇਹ ਮਿੱਟੀ ਕਿਸੇ ਖਾਸ ਤਰ੍ਹਾਂ ਦੀ ਬਾਹਰੋਂ ਮੰਗਾਈ ਜਾਂਦੀ ਹੈ ਜਾਂ ਇਹਨਾਂ ਖੇਤਾਂ ਦੀ ਹੀ ਮਿੱਟੀ ਹੈ ਜਿਨ੍ਹਾਂ ਦੇ ਵਿੱਚ ਬੀਜ ਲਾਏ ਜਾਂਦੇ ਨੇ?
ਨਾ ਜੀ, ਇਹ ਆਪਣੇ ਖੇਤ ਦੀ ਮਿੱਟੀ ਹੈ ਜੀ, ਜਿਹਨੂੰ ਝਾਰਾ ਲਾ ਕੇ ਜੀ ਆਪਣੇ ਲਿਫਾਫਿਆਂ 'ਚ ਭਰਾਇਆ ਜਾ ਰਿਹਾ ਜੀ।
ਅੱਛਾ, ਜਾਣੀ ਕਿ ਇਹਨੂੰ ਹੀ ਮਤਲਬ ਝਾਰਾ ਲਾ ਕੇ ਬਿਲਕੁਲ ਬਰੀਕ ਮਿੱਟੀ ਕਰਕੇ ਤੇ ਉਹ ਲਿਫਾਫਿਆਂ ਦੇ ਵਿੱਚ ਭਰ ਕੇ ਉਹਨਾਂ ਦੇ ਵਿੱਚ ਬੀਜ ਲਾਏ ਜਾਂਦੇ ਨੇ।
ਹਾਂਜੀ।
ਤੇ ਰਾਹੁਲ, ਆਪਾਂ ਜਿਵੇਂ ਦੇਖ ਰਹੇ ਹਾਂ ਵੀ ਜਿਵੇਂ ਹੁਣ ਪੰਜਾਬ ਦਾ ਪਾਣੀ ਦਾ ਪੱਧਰ ਹੈ ਜਿਹੜਾ, ਉਹ ਦਿਨੋਂ ਦਿਨ ਥੱਲੇ ਜਾ ਰਿਹਾ ਹੈ ਤੇ ਸਾਇੰਸਕਾਰਾਂ ਨੇ ਤੇ ਮਤਲਬ ਜਿਵੇਂ ਪ੍ਰੀਖਣ ਕਰਕੇ ਇਸ ਗੱਲ ਦੀ ਲੋਕਾਂ ਨੂੰ ਚੇਤਾਵਨੀ ਵੀ ਦੇਤੀ ਹੈ ਵੀ ਆਪਣੀ ਧਰਤੀ ਦਾ ਜਿਹੜਾ ਪੰਜਾਬ ਦਾ ਪਾਣੀ ਹੈ ਵੀ 15-16 ਸਾਲ ਤੱਕ ਦਾ ਹੋਰ ਹੈ, ਵੀ ਉਦੋਂ ਬਾਅਦ ਖਤਰੇ ਵਾਲੀ ਘੰਟੀ ਹੈ, ਵੀ ਪਾਣੀ ਖਤਮ ਵੀ ਹੋ ਸਕਦਾ ਹੈ। ਤੇ ਉਸ ਹਿਸਾਬ ਨਾਲ ਜਿਵੇਂ ਆਪਣੇ ਕਿਸਾਨ ਭਰਾ ਨੇ ਜਾਂ ਪੰਜਾਬ ਦੇ ਲੋਕ ਨੇ, ਜਿਹੜਾ ਕਿਸਾਨ ਹੈ ਪੰਜਾਬ ਦਾ, ਉਹ ਜ਼ਿਆਦਾ ਜੀਰੀ ਲਾਉਂਦਾ ਹੈ ਤੇ ਜ਼ਿਆਦਾ ਕਣਕ ਲਾਉਂਦਾ ਹੈ, ਤੇ ਉਹਦੇ ਕਰਕੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਸਬਜ਼ੀਆਂ ਦਾ ਕੰਮ ਹੈ ਵੀ ਉਹਨਾਂ ਕੰਮਾਂ ਨਾਲੋਂ ਪ੍ਰੋਫਿਟ ਜ਼ਿਆਦਾ ਹੈ ਕਿ ਜਾਂ ਇਹਦੇ ਵਿੱਚ ਜਿਹੜਾ ਮਤਲਬ ਮੁਨਾਫਾ ਹੁੰਦਾ ਉਹ ਘੱਟ ਹੁੰਦਾ ਹੈ?
ਨਹੀਂ ਜੀ, ਪ੍ਰੋਫਿਟ ਤਾਂ ਦੇਖੋ ਜੀ ਮਾਰਕੀਟ ਦੇ ਹਿਸਾਬ ਨਾਲ ਡਿਪੈਂਡ ਹੈ ਜੀ। ਹੁਣ ਸਾਨੂੰ ਵੀ ਮਾਰ ਝੱਲਣੀ ਪੈਂਦੀ ਹੈ ਜੀ ਕਿ ਉਹ ਕੰਪੀਟੀਸ਼ਨ ਦਾ ਟਾਈਮ ਹੈ, ਤੁਹਾਨੂੰ ਪਤਾ ਹੈ ਜੀ। ਬਾਕੀ ਰਹੀ ਗੱਲ ਪਾਣੀ ਦੀ ਜੀ, ਉਹ ਆਪਾਂ ਇਹੀ ਕਵਾਂਗੇ ਜੀ, ਜਿਹੜਾ ਜੀਰੀ ਕਣਕ ਆ ਉਹਨੂੰ ਪਾਣੀ ਥੋੜ੍ਹਾ ਜ਼ਿਆਦਾ ਲੱਗਦਾ ਜੀ, ਤੇ ਜਿਹੜੀ ਸਬਜ਼ੀਆਂ ਨੇ ਉਹਨੂੰ ਥੋੜ੍ਹਾ ਘੱਟ ਲੱਗਦਾ, ਤੇ ਇਸ ਵੱਲ ਆਪਾਂ ਆ ਸਕਦੇ ਹਾਂ ਜੀ।
ਆ ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਵੀ ਸਬਜ਼ੀ ਹੈ ਵੀ ਉਹਦੇ 'ਚ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ ਤੇ ਜੀਰੀ ਤੇ ਕਣਕ ਹੈ ਜਿਹੜੀ ਉਹਦੇ 'ਚ ਪਾਣੀ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਤੇ ਤਾਂ ਹੀ ਦਿਨੋਂ ਦਿਨ ਪਾਣੀ ਦਾ ਪੱਧਰ ਜਿਹੜਾ ਮਤਲਬ ਉਹ ਥੱਲੇ ਜਾ ਰਿਹਾ ਹੈ। ਤੇ ਕਿਸਾਨ ਭਰਾਓ, ਆਪਾਂ ਨੂੰ ਚਾਹੀਦਾ ਹੈ ਵੀ ਜਿਵੇਂ ਕਿਸੇ ਬੰਦੇ ਕੋਲ 10 ਕਿੱਲੇ ਜ਼ਮੀਨ ਹੈ ਤੇ ਉਹਨੂੰ ਘੱਟੋ ਘੱਟ ਜ਼ਿਆਦਾ ਨਹੀਂ ਤਾਂ 2-2.5 ਕਿੱਲੇ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਹੈ, ਕਿਉਂਕਿ ਜੇ ਸਾਰੇ ਪੰਜਾਬ ਦੇ ਕਿਸਾਨ ਜਾਂ ਜ਼ਿਮੀਂਦਾਰ ਇੱਕ ਦੂਜੇ ਮਤਲਬ ਸਰਕਾਰ ਦਾ ਜਾਂ ਸਰਕਾਰ ਦਾ ਕੀ ਆਪਣੀ ਖੁਦ ਦੀ ਆਪਾਂ ਆਪਣੇ ਬਾਰੇ ਸੋਚਣਾ ਹੈ ਕਿ ਵੀ ਆਪਾਂ ਥੋੜ੍ਹੀ ਥੋੜ੍ਹੀ ਨਾਲ ਸਬਜ਼ੀ ਦਾ ਵੀ ਕੰਮ ਕਰੀਏ। ਚਲੋ ਮਾੜਾ ਕੰਮ ਨਹੀਂ, ਖੇਤੀ ਦੇ ਵਿੱਚ ਵੀ ਬਹੁਤ ਪ੍ਰੋਫਿਟ ਹੈ ਤੇ ਬਹੁਤ ਕਿਸਾਨ ਇਹ ਕਰਦੇ ਨੇ ਤੇ ਥੋੜ੍ਹੀ ਥੋੜ੍ਹੀ ਵਿੱਚੋਂ ਜ਼ਮੀਨ ਕੱਢ ਕੇ ਤੇ ਸਬਜ਼ੀ ਦਾ ਕੰਮ ਹਰ ਇੱਕ ਨੂੰ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ ਉਹ ਦਿਨੋਂ ਦਿਨ ਥੱਲੇ ਨਾ ਜਾਏ ਤੇ ਆਪਣੀ ਧਰਤੀ ਦਾ ਪਾਣੀ ਬਚ ਸਕੇ।
ਤੇ ਰਾਹੁਲ ਜੀ, ਤੁਸੀਂ ਹੁਣ ਆਪਣੇ ਦਰਸ਼ਕਾਂ ਨੂੰ ਆਪਣਾ ਐਡਰੈਸ ਦੇ ਦਿਓ ਤੇ ਨੰਬਰ ਦੇ ਦਿਓ, ਕਿਉਂਕਿ ਕਈ ਕਿਸਾਨਾਂ ਨੂੰ ਜਿਵੇਂ ਹੁਣ ਇੱਥੇ ਪਨੀਰੀ ਵਧੀਆ ਤਿਆਰ ਹੁੰਦੀ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਪਨੀਰੀ ਕਿੱਥੋਂ ਵਧੀਆ ਮਿਲਦੀ ਹੈ, ਤੇ ਤਾਂ ਮਤਲਬ ਤੁਹਾਡੇ ਨਾਲ ਇੱਥੇ ਮਤਲਬ ਸੰਪਰਕ ਕਰਕੇ ਕੋਈ ਨਾ ਕੋਈ ਜਿਹਨੇ ਸਬਜ਼ੀ ਲਾਣੀ ਹੋਏ ਤਾਂ ਉੱਥੋਂ ਪਨੀਰੀ ਲਿਜਾ ਸਕਦਾ। ਤੁਸੀਂ ਆਪਣਾ ਐਡਰੈਸ ਦੇ ਦਿਓ ਤੇ ਵਿੱਚ ਨੰਬਰ ਦੇ ਦਿਓ ਜੀ।
ਹਾਂਜੀ, ਆਪਣਾ ਐਡਰੈਸ ਇਹੀ ਹੈ ਜੀ, ਜਿਹੜਾ ਸਮਾਣੇ ਦਾ ਬਿਜਲੀ ਗ੍ਰਿਡ ਹੈ, ਭਵਾਨੀਗੜ੍ਹ ਰੋਡ ਹੈ ਤੇ ਨਾਲ ਜੀਸੀ ਫੈਕਟਰੀ ਵੱਜਦੀ ਹੈ, ਉਹਦੇ ਅੰਡਰ ਆਪਣੀ ਜ਼ਮੀਨ ਹੈ ਜੀ। ਕਿਸੇ ਨੂੰ ਵੀ ਬਾਹਰ ਪਾਲ ਪੰਪ ਹੈ, ਕਿਸੇ ਨੂੰ ਵੀ ਪੁੱਛ ਸਕਦੇ ਹੋ ਜੀ ਤੇ ਉਹ ਤੁਹਾਨੂੰ ਐਡਰੈਸ ਦੱਸ ਦੂਗਾ। ਬਾਕੀ ਜੀ ਆਪਣਾ ਫੋਨ ਨੰਬਰ ਹੈਗਾ 90561 200 ਪੂਰਾ 91 ਤੇ ਫਾਦਰ ਸਾਹਿਬ ਦਾ ਨੰਬਰ ਹੈਗਾ 99885 87411 ਜੀ।
ਠੀਕ ਹੈ। ਤੇ ਲਓ ਬਾਈ ਜੀ, ਬਾਈ ਜੀ ਹੁਰਾਂ ਨੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੇਤਾ ਹੈ। ਜੇਕਰ ਤੁਹਾਨੂੰ ਕਿਸੇ ਨੂੰ ਵੀ ਇੱਥੇ ਕਿਸੇ ਤਰ੍ਹਾਂ ਦੀ ਪਨੀਰੀ ਦੀ ਜ਼ਰੂਰਤ ਹੋਏ ਤਾਂ ਬਾਈ ਜੀ ਹੁਰਾਂ ਨਾਲ ਸੰਪਰਕ ਕਰਕੇ ਤੇ ਇੱਥੋਂ ਪਨੀਰੀ ਲਿਜਾ ਸਕਦੇ ਹੋ। ਤੇ ਹੁਣ ਦਿਓ ਬਾਈ ਜੀ ਇਜਾਜ਼ਤ, ਤੇ ਨਵਾਂ ਵਧੀਆ ਜਿਹਾ ਘੈਂਟ ਜਿਹਾ ਤੁਹਾਡੀ ਜਾਣਕਾਰੀ ਵਾਲਾ ਵਲੌਗ ਲੈ ਕੇ ਫੇਰ ਛੇਤੀ ਹਾਜ਼ਰ ਹੋਵਾਂਗੇ। ਤੇ ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।